ਜਿਸ ਪਰਿਵਾਰ ਦੇ ਵਿੱਚ ਕਿਸੇ ਨੂੰ ਨੌਕਰੀ ਨਾ ਮਿਲੀ ਹੋਵੇ ਤੇ ਉਹਨਾਂ ਦੀ ਖੁਸ਼ੀ ਕਿੰਨੀ ਕੁ ਹੋਣੀ ਹੈ, ਇਹ ਖਬਰ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਅੱਜ ਉਹਨਾਂ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਰਿਹਾ। ਇਹ ਖਬਰ ਜਿਹੜੀ ਇੱਕ ਮਿਸਾਲ ਹੈ ਵੇਖਣ ਨੂੰ ਮਿਲ ਰਹੀ ਹੈ। ਨਾਭਾ ਬਲਾਕ ਦੇ ਪਿੰਡ ਦੁੱਲੱਦੀ ਤੋਂ ਉੱਥੇ ਅੰਜੂ ਰਾਣੀ ਨੂੰ ਸਰਕਾਰੀ ਨੌਕਰੀ ਸਕੂਲ ਦੇ ਵਿੱਚ ਅਧਿਆਪਕਾ ਦੇ ਵੱਲੋਂ ਮਿਲੀ ਗਈ ਹੈ। ਉੱਥੇ ਪਰਿਵਾਰ ਦੇ ਵਿੱਚ ਨੌਕਰੀ ਮਿਲਣ ਤੋਂ ਬਾਅਦ ਵਿਆਹ ਵਰਗਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਪਰਿਵਾਰ ਨੇ ਜਿੱਥੇ ਖੁਸ਼ੀ ਦੇ ਵਿੱਚ ਭੰਗੜੇ ਪਾਏ ਤੇ ਉੱਥੇ ਆਤਿਸ਼ਬਾਜ਼ੀ ਚਲਾ ਕੇ ਖੁਸ਼ੀ ਮਨਾਈ ਹੈ। ਅੰਜੂ ਰਾਣੀ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਉਹਨਾਂ ਦੀ ਸਰਕਾਰ ਦਾ ਧੰਨਵਾਦ ਕੀਤਾ ਹੈ ਤੇ ਕਿਹਾ ਹੈ ਕਿ ਅਸੀਂ ਬਿਨਾਂ ਸਿਫਾਰਿਸ਼, ਬਿਨਾਂ ਰਿਸ਼ਵਤ ਦਿੱਤਿਆਂ ਨੌਕਰੀ ਪ੍ਰਾਪਤ ਕੀਤੀ ਹੈ।
ਲਾਈਫ 'ਚ ਇੱਕ ਬਹੁਤ ਹੀ ਵੱਡੀ ਜਿਹੜੀ ਪ੍ਰਾਪਤੀ ਹੈ ਉਹ ਹਾਸਲ ਕੀਤੀ ਹੈ ਅਤੇ ਇਹ ਸਾਰਾ ਕੁਝ ਮੇਰੇ ਪੇਰੈਂਟਸ ਅਤੇ ਮੇਰੀ ਫੈਮਿਲੀ ਦੀ ਸਪੋਰਟ ਨਾਲ ਹੀ ਹੋਇਆ ਹੈ। ਅਤੇ ਅੱਜ ਇਹ ਦਿਨ ਸਿਰਫ ਮੈਨੂੰ ਮੇਰੇ ਪਰਿਵਾਰ ਕਰਕੇ ਹੀ ਦੇਖਣ ਨੂੰ ਮਿਲਿਆ, ਕਿਉਂਕਿ ਮੇਰੇ ਪਰਿਵਾਰ ਨੇ ਹੀ ਮੇਰੇ ਪਰਿਵਾਰ ਅਤੇ ਮੇਰੇ ਪੇਰੈਂਟਸ, ਮੇਰੇ ਬ੍ਰਦਰ ਨੇ ਮੈਨੂੰ ਬਹੁਤ ਸਪੋਰਟ ਕੀਤੀ ਹੈ ਅਤੇ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਸਾਨੂੰ ਹੁਣ ਤੱਕ ਇੰਨੀ ਸਪੋਰਟ, ਇੰਨਾ ਪਿਆਰ ਦੇਣ ਲਈ ਅਤੇ ਸਾਡੇ 'ਤੇ ਇੰਨਾ ਵਿਸ਼ਵਾਸ ਕਰਕੇ ਸਾਨੂੰ ਇੱਥੋਂ ਤੱਕ ਪਹੁੰਚਾਉਣ ਲਈ। ਸਾਡੇ ਪਰਿਵਾਰ 'ਚ ਮੈਂ ਇੱਕ ਪਹਿਲੀ ਕੁੜੀ ਹਾਂ ਜਿਸ ਨੂੰ ਅੱਜ ਮਾਨ ਸਰਕਾਰ ਦੁਆਰਾ ਜਿਹੜਾ ਇਹ ਨਿਯੁਕਤੀ ਪੱਤਰ ETT 5994 ਵਿੱਚ ਦਿੱਤਾ ਗਿਆ ਹੈ ਅਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਪੰਜਾਬ ਸਰਕਾਰ ਅਤੇ ਮਾਨ ਸਰਕਾਰ ਦਾ। ਨਹੀਂ ਨਹੀਂ, ਇਹ ਮੈਂ ਨੌਕਰੀ ਜਿਹੜੀ ਆਪਣੇ ਦਮ 'ਤੇ ਲਿੱਤੀ ਹੈ, ਆਪਣੇ ਆਪ ਜਿਹੜੀ ਸਕਸੈਸ ਮੈਂ ਹਾਸਲ ਕੀਤੀ ਹੈ। ਮੈਨੂੰ ਕਿਸੇ ਦੀ ਕੋਈ ਸਿਫਾਰਿਸ਼ ਜਾਂ ਕਿਸੇ VIP ਬੰਦੇ ਦੀ ਕੋਈ ਹੈਲਪ ਦੀ ਲੋੜ ਨਹੀਂ ਪਈ। ਮੈਂ ਸਾਰੇ ਪੇਰੈਂਟਸ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਵੀ ਆਪਣੇ ਬੱਚਿਆਂ ਅਤੇ ਖਾਸ ਕਰਕੇ ਕੁੜੀਆਂ ਨੂੰ ਪੜ੍ਹਾਓ ਤਾਂ ਕਿ ਉਹ ਵੀ ਆਪਣੀ ਲਾਈਫ 'ਚ ਇੱਕ ਅਜਿਹਾ ਦਿਨ ਆਪਣੇ ਪੇਰੈਂਟਸ ਨੂੰ ਦਿਖਾ ਸਕਣ ਅਤੇ ਉਹਨਾਂ ਦੇ ਪੇਰੈਂਟਸ ਵੀ ਉਹਨਾਂ 'ਤੇ ਪ੍ਰਾਊਡ ਫੀਲ ਕਰ ਸਕਣ। ਸਾਡੇ ਅੱਜ ਪਰਿਵਾਰ 'ਚ ਪਹਿਲੀ ਇਹ ਨੌਕਰੀ ਹੈ ਤਾਂ ਸਾਰੇ ਬਹੁਤ ਜ਼ਿਆਦਾ ਖੁਸ਼ ਹਨ, ਕਿਸੇ ਦੀ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਹੈ ਇੱਥੋਂ ਤੱਕ। ਧੰਨਵਾਦ ਸਾਰਿਆਂ ਦਾ ਇੰਨੀ ਸਪੋਰਟ, ਇੰਨਾ ਪਿਆਰ ਕਰਨ।
ਸੀ ਮੈਂ ਤੇ ਅੱਜ ਇਹਨਾਂ ਨੂੰ ਨੌਕਰੀ ਮਿਲੇ, ਮੇਰੇ ਭੈਣ ਲੱਗਦੇ ਨੇ, ਛੋਟੇ ਭੈਣ ਨੇ, ਤੇ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਤੇ ਸਭ ਤੋਂ ਵੱਡਾ ਧੰਨਵਾਦ ਸਾਡੇ ਪੇਰੈਂਟਸ ਦਾ, ਜਿਨ੍ਹਾਂ ਨੇ ਸਾਨੂੰ ਅੱਗੇ ਵੱਧ ਕੇ ਚੜ੍ਹਨ ਦਾ ਹੈ ਨਾ ਮੌਕਾ ਦਿੱਤਾ ਸਾਨੂੰ ਸਟੱਡੀ, ਕਿਉਂਕਿ ਸਾਨੂੰ ਉੱਥੋਂ ਸਟੱਡੀ ਮਿਲੀ ਸੀ ਜਿੱਥੇ ਕਿ ਕੁੜੀਆਂ ਦੇ ਕਹਿੰਦੇ ਪੇਰੈਂਟਸ ਦੇਖ ਕੇ ਨਾ, ਜਦੋਂ ਘਰ ਦੀ ਕੰਡੀਸ਼ਨ, ਫਾਈਨੈਂਸ਼ੀਅਲ ਕੰਡੀਸ਼ਨ ਹੁੰਦੀ ਆ, ਮਾਂ ਬਾਪ ਹੱਥ ਖੜ੍ਹੇ ਕਰ ਦਿੰਦੇ ਨੇ ਵੀ ਨਹੀਂ, ਸਾਡੇ ਤੋਂ ਨਹੀਂ ਹੋਣਾ। ਪਰ ਉਸ ਟਾਈਮ ਸਾਡੇ ਪੇਰੈਂਟਸ ਨੇ ਹਾਰ ਨਹੀਂ ਮੰਨੀ ਵੀ ਨਹੀਂ, ਤੁਸੀਂ ਕਰੋ, ਅਸੀਂ ਹੈਗੇ ਆ ਪਿੱਛੇ। ਉਸ ਟਾਈਮ ਦੀ ਸਪੋਰਟ ਤੋਂ ਲੈ ਕੇ ਅੱਜ ਅਸੀਂ ਉਹਨਾਂ ਵਾਸਤੇ ਇਹ ਦਿਨ ਜੋ ਅਸੀਂ ਖੁਦ ਵੀ ਦੇਖਿਆ ਤੇ ਆਪਣੇ ਪੇਰੈਂਟਸ ਨੂੰ ਵੀ ਦਿਖਾਇਆ ਤੇ ਆਪਣੇ ਆਪ ਨੂੰ ਉਹਨਾਂ ਨੂੰ ਸਾਡੇ 'ਤੇ ਪ੍ਰਾਊਡ ਫੀਲ ਕਰਾਉਣ ਦਾ ਇੱਕ ਮੌਕਾ ਦਿੱਤਾ ਹੈ ਨਾ। ਤੇ ਇੱਕ ਦੂਜੇ ਉਹ ਗੱਲ, ਸਾਰੇ ਪੇਰੈਂਟਸ ਨੂੰ ਇੱਕ ਅਪੀਲ ਆ ਵੀ ਕੁੜੀਆਂ ਨੂੰ ਐ ਨਾ ਸਮਝੋ ਵੀ ਜੇ ਸਾਡੇ ਕੋਲ ਪੈਸੇ ਨੇ, ਅੱਗੇ ਚਲੇ ਜਾਣਾ ਹੈ ਨਾ, ਅੱਗੇ ਕੁਛ ਨਹੀਂ ਕਰਨਾ, ਜਾਂ ਸਾਡੇ ਇਹਨਾਂ ਨੇ ਕੱਲ੍ਹ ਨੂੰ ਨੌਕਰੀ ਮਿਲ ਜਾਣਾ, ਨੌਕਰੀ ਦੇ ਪੈਸੇ ਸਾਨੂੰ ਨਹੀਂ ਮਿਲਣੇ ਹੈ ਨਾ, ਜਾਂ ਸਾਡੇ ਲਈ ਕੁਛ ਨਹੀਂ ਕਰਨਾ ਇਹਨਾਂ ਨੇ, ਅੱਗੇ ਹੋਰ ਪਰਿਵਾਰ ਲਈ ਕਰਨਾ ਹੈ। ਤਾਂ ਇਹ ਸੋਚ ਤੁਹਾਡੀ ਗਲਤ ਆ, ਕਿਉਂਕਿ ਜੇ ਉਹ ਖੁਦ ਪੈਰਾਂ 'ਤੇ ਖੜ੍ਹਨਗੇ, ਅੱਗੇ ਤੁਹਾਨੂੰ ਵੀ ਹੋਊਗੀ ਉਮੀਦ ਹੈ ਨਾ ਵੀ ਕੱਲ੍ਹ ਨੂੰ ਸਾਡੇ ਨਾਲ ਬਰਾਬਰ ਅੱਜ ਕੰਧੇ ਨਾਲ ਕੰਧਾ ਮਿਲਾ ਕੇ ਖੜ੍ਹ ਸਕਣਗੇ। ਤਾਂ ਇਸ ਕਰਕੇ ਉਹਨਾਂ ਦੇ ਬੈਟਰ ਫਿਊਚਰ ਦੇ ਲਈ ਆਪਣੀ ਨਾ ਸੋਚ ਕੇ ਵੀ ਸਾਡੇ ਲਈ ਕੁਛ ਕਰਨ ਨਾ ਕਰਨ, ਬਟ ਐਟਲੀਸਟ ਇੰਨਾ ਤੁਸੀਂ ਚੱਲੋ ਵੀ ਉਹ ਕੁਛ ਆਪਣੇ ਲਈ ਕਰ ਸਕਣ, ਉਹ ਅੱਗੇ ਸਮਾਜ 'ਚ ਆਉਣ, ਦੂਜਿਆਂ ਲਈ ਇੱਕ ਕੀ ਆ ਸਪੋਰਟ ਬਣ ਸਕਣ, ਮੋਟੀਵੇਸ਼ਨ ਬਣ ਸਕਣ, ਇੰਸਪੀਰੇਸ਼ਨ ਬਣ ਸਕਣ।
ਮੇਰਾ ਨਾਮ ਮਲਕੀਤ ਸਿੰਘ, ਨਾਭੇ ਤੋਂ, ਨਾਲ ਪਿੰਡ ਦੁਲੱਦੀ ਤੇ ਛੋਟਾ ਜਿਹਾ ਕਸਬਾ ਇੱਕ ਪਿੰਡ ਦੁਲੱਦੀ ਦੇ ਨਾਲ ਹੀ ਪਹਾੜਪੁਰ ਰੋਡ ਤੇ ਅਸੀਂ ਰਹਿੰਦੇ ਹਾਂ ਤੇ ਸਾਨੂੰ ਬੜੀ ਖੁਸ਼ੀ ਹੈ ਕਿ ਸਾਡੀ ਬੱਚੀ ਅੱਜ ਬੁਲੰਦੀਆਂ ਨੂੰ ਛੂਹ ਰਹੀ ਹੈ ਤੇ ਅਸੀਂ ਧੰਨਵਾਦ ਕਰਦੇ ਹਾਂ ਮਾਨ ਸਰਕਾਰ ਦਾ। ਤੇ ਸਾਨੂੰ ਕਿਸੇ ਦਾ ਕੋਈ ਸਪੋਰਟ ਜਾਂ ਕਿਸੇ ਦੀ ਕੋਈ ਸਾਨੂੰ ਰਿਸ਼ਵਤ ਲੈਣ ਦਾ ਕੋਈ ਸਾਨੂੰ ਕੋਈ ਮਿਲਿਆ ਨਹੀਂ ਇੱਦਾਂ ਦਾ। ਤੇ ਸਾਡੀ ਬੱਚੀ ਹੈ ਵੀ ਆਪਣੇ ਪੜ੍ਹਾਈ ਦੇ ਬਲਬੂਤੇ 'ਤੇ ਅੱਜ ਪਾਸ ਹੋ ਕੇ ਸਾਨੂੰ ਇਹ ਨੌਕਰੀ ਹੈ ਆਪਣੇ ਮਾਤਾ ਪਿਤਾ ਦੇ ਝੋਲੀ ਹੱਥ ਪਾਈ ਹੈ। ਤੇ ਅਸੀਂ ਬੜਾ ਮਾਣ ਕਰਦੇ ਹਾਂ ਆਪਣੀ ਬੇਟੀ 'ਤੇ। ਤੇ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਸੱਦਾ ਦਿੰਦੇ ਹਾਂ ਕਿ ਆਓ ਰਾਜੇ ਬੱਚਿਓ, ਛੋਟੀਆਂ ਕੁੜੀਓ, ਵੀ ਤੁਸੀਂ ਪੜ੍ਹੋ ਤੇ ਪੜ੍ਹ ਕੇ ਜਿਵੇਂ ਅੱਜ ਆ ਸਾਡੀ ਬੱਚੀ ਨੇ ਸਾਡਾ ਸਿਰ ਉੱਚਾ ਕਰਿਆ ਸਮਾਜ ਦੇ ਵਿੱਚ, ਤਾਂ ਅਸੀਂ ਕਹਿੰਦੇ ਵੀ ਤੁਸੀਂ ਵੀ ਆਪਣੇ ਮਾਪਿਆਂ ਦਾ ਨਾਮ ਉੱਚਾ ਕਰੋ, ਸਿਰ ਉੱਚਾ ਕਰੋ ਪੜ੍ਹਾਈ ਦੇ ਕਰਕੇ। ਪਰਿਵਾਰ ਵਿੱਚ ਇੰਨੀ ਜ਼ਿਆਦਾ ਖੁਸ਼ੀ ਹੈ ਕਿ ਖੁਸ਼ੀ ਸਾਡੇ ਤੋਂ ਬਸ ਸਹਿਣ ਨਹੀਂ ਹੋ ਰਹੀ। ਤਾਂ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਸਾਡੇ ਛੋਟੇ ਛੋਟੇ ਬੱਚੇ ਤੇ ਸਾਡੇ ਜਾਣੀ ਕਿ ਪੇਰੈਂਟਸ, ਮੇਰੇ ਪੇਰੈਂਟਸ ਹੋ ਗਏ, ਗੁੜੀਆ ਦੇ ਪੇਰੈਂਟਸ ਹੋ ਗਏ ਔਰ ਰਿਸ਼ਤੇਦਾਰ ਹੋ ਗਏ, ਆਂਢ ਗੁਆਂਢ ਦੇ ਵਿੱਚ ਸਾਡੇ, ਆਈ ਮੀਨ ਕਿ ਨਾਲ ਸਾਡੇ ਗੁਆਂਢ ਦੇ ਵਿੱਚ ਵੀ ਗੁਆਂਢ ਰਹਿੰਦੇ ਨੇ ਸਾਡੇ, ਉਹਨਾਂ ਨੂੰ ਵੀ ਇੰਨੀ ਖੁਸ਼ੀ ਹੈ ਕਿ ਬਹੁਤ ਜ਼ਿਆਦਾ ਖੁਸ਼ੀ, ਹੱਦ ਤੋਂ ਵੱਧ ਖੁਸ਼ੀ ਹੈ ਜੀ।